ਲਓ ਜੀ, 4x4 ਨੇ ਕੱਢਤਾ ਜੀ ਟਰਾਲਾ, ਬੜਾ ਖੁੱਭਿਆ ਸੀ ਗਿੱਲੇ ਥਾਂ ਤੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ ਤੇ ਫਿਰ ਤੋਂ ਸਵਾਗਤ ਆ ਸਾਡੇ ਅੱਜ ਦੇ ਨਵੇਂ ਬਲੌਗ ਦੇ ਨਾਲ। ਤੇ ਆਪਾਂ ਹੁਣ ਪਹੁੰਚ ਗਏ ਹਾਂ ਜੀ ਡੈਂਪ ਤੇ। ਧੁੰਦ ਬਹੁਤ ਜ਼ਿਆਦਾ ਪਈ ਆ, ਧੁੰਦ ਚ ਆਏ ਆ, ਠਰਦੇ ਲੱਭਦਾ ਕੱਖ ਨਹੀਂ ਆ। ਲਾਈਟਾਂ ਲੂਟਾਂ ਜਗਾ ਕੇ, ਮੋਟਰਸਾਈਕਲ ਦੇ ਇੰਡੀਕੇਟਰ ਜਗਾ ਕੇ ਫਿਰ ਆਏ ਆ। ਦੇਖ ਸਕਦੇ ਜੇ ਬੱਦਲਵਾਈ ਦੇ ਹੋ ਸਕਦਾ ਕਰਕੇ ਧੁੰਦ, ਸੂਰਜ ਨਿਕਲ ਨਹੀਂ ਰਿਹਾ, ਠੰਡ ਵੱਧਦੀ ਜਾ ਰਹੀ ਹੈ ਦਿਨੋਂ ਦਿਨ। ਤੇ ਆਹ ਟਰਾਲੇ ਲੱਗੇ ਆ ਆਪਣੇ, ਆਹ ਕੱਲ੍ਹ ਵਾਲੇ ਭਰੇ ਆ, ਆਹ ਅੱਜ ਖਲੋਤੇ ਆਣ ਕੇ। ਤੇ ਆਪਣੀ ਤਿਆਰੀ ਸ਼ਿਆਰੀ ਚੱਲ ਰਹੀ ਆ। ਹਾਂਜੀ, ਹੋ ਗਈ ਜੇ ਤਿਆਰੀ?
ਹਾਂਜੀ, ਹੋ ਗਈ, ਹੋ ਗਈ।
ਕਰੀਏ ਕੰਮ ਸ਼ੁਰੂ ਫਿਰ? ਆਹ ਧੁੰਦ ਕਿਹੜਾ ਹਟਣੀ ਆ, ਠੰਡ ਤੇ ਇੱਦਾਂ ਹੀ ਰਹਿਣੀ ਆ। ਤੇ ਚਲੋ ਕੰਮ ਕਰੀਏ, ਕੋਈ ਆਪਣਾ ਪੈਸਾ ਧੇਲਾ ਬਣਾਈਏ, ਦਿਹਾੜੀ ਬਣਾਈਏ। ਤੇ ਆਪਾਂ ਆਜੋ ਹੁਣ ਕੰਮ ਲੱਗੇ ਆਂ ਜੀ ਸ਼ੁਰੂ ਕਰਨ। ਆਹ ਰੱਸੇ ਜਿਹੜੇ ਮਗਰਲੇ ਆ, ਆਪਾਂ ਹੁਣ ਖੋਲ੍ਹ ਲਈਏ ਪਹਿਲਾਂ ਇਹਨਾਂ ਨੂੰ। ਖੋਲ੍ਹ ਕੇ ਤੇ ਫੇਰ ਇਹ ਜਿਹੜੇ ਰੱਸੇ ਹੁੰਦੇ ਆ, ਮਤਲਬ ਜਦੋਂ ਲੋਡ ਹੁੰਦਾ ਟਰਾਲਾ, ਮਗਰਲੇ ਰੱਸੇ ਆਪਾਂ ਪਾਈ ਦੇ ਆ। ਇਹਨਾਂ ਨੂੰ ਖੋਲ੍ਹ ਕੇ ਤੇ ਫੇਰ। ਧੁੰਦ ਵੇਖੋ ਕਿੱਦਾਂ ਪਈ, ਗਿੱਲੇ ਹੋਏ ਪਏ ਟਰਾਲੇ। ਆਹ ਵੇਖੋ, ਧੁੰਦ ਦੇ ਨਾਲ ਕਿੱਦਾਂ ਗਿੱਲੇ ਹੋਏ ਪਏ। ਠੰਡ ਹੈਗੀ, ਹੁਣ ਕਰਨਾ ਕੀ, ਇਹ ਕੰਮ ਤੇ ਕਰਨਾ ਪੈਣਾ ਵਾ, ਨਹੀਂ ਤਾਂ ਉੱਦਾਂ ਜਿਹੜਾ ਸਰਕਲ ਹੁੰਦਾ ਵਾ, ਪੈਸੇ ਧੇਲੇ ਤੋਂ ਬਗੈਰ ਚੱਲਦਾ ਨਹੀਂ ਆ। ਤੇ ਰੱਸੇ ਹੁਣ ਖੋਲ੍ਹੀਏ ਆਪਾਂ। ਦੋਸਤੋ, ਦੋ ਟਰਾਲੇ ਆਪਣੇ ਜਿਹੜੇ ਸੀ ਲੋਡ ਹੋ ਗਏ ਆ ਤੇ ਰੱਸੇ ਲੱਗੇ ਆ ਹੁਣ ਆਪਾਂ ਪਾਉਣ। ਤੇ ਇੱਧਰ ਵੀਰ ਹੁਣੀ ਆਪਣੇ ਆਏ ਆ ਟਰੈਕਟਰ ਟਰਾਲੀ ਤੇ ਲੈਣ। ਕੀ ਹਾਲ ਜੇ ਭਾਜੀ? ਤੇ ਇਹ ਗੱਠਾਂ ਲੈਣ ਕੇ ਚੱਲੇ ਆ ਜੀ ਸੰਗਤ ਵਾਸਤੇ, ਆਪਣੇ ਬੈਠਣ ਵਾਸਤੇ। ਤੇ ਇਹ ਵੀਰ ਹੁਣੀ ਆਣ ਕੇ ਕਹਿੰਦੇ ਸੀ ਵੀ ਅਸੀਂ ਫਤਿਹਗੜ੍ਹ ਸਾਹਿਬ ਜਾਣਾ, ਗੁਰਦੁਆਰਾ ਸਾਹਿਬ ਦਰਸ਼ਨ ਮੇਲਾ ਕਰਨ ਵਾਸਤੇ ਸੰਗਤਾਂ ਨੂੰ, ਤੇ 10 ਗੱਠੇ ਪਰਾਲੀ ਦੇ ਆਪਾਂ ਨੂੰ ਚਾਹੀਦੇ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਭਾਜੀ ਨੂੰ ਫੋਨ ਕਰਕੇ ਆਪਾਂ ਲਦਾ ਦੇ ਆ। ਭਾਜੀ ਹੁਣੀ ਕਹਿੰਦੇ ਕੋਈ ਗੱਲ ਨਹੀਂ, ਜੇ ਸੰਗਤ ਨੇ ਜਾਣਾ ਤੇ ਕੋਈ ਚੱਕਰ ਨਹੀਂ ਆ। ਹੋਰ ਜੀ ਜਨਾਬ?
ਮਹਾਰਾਜ ਜੀ।
ਭਰੇ ਗਏ ਜੀ ਦੋ ਟਰਾਲੇ?
ਹਾਂਜੀ, ਦੋ ਭਰੇ ਗਏ ਜੀ।
ਹੁਣ ਕੀ ਕਰਨ ਦਾ ਫੈਸਲਾ ਕੀਤਾ ਫਿਰ ਹੁਣ?
ਰੱਸੇ ਪਾਈਏ ਤੇ ਜੇ ਆਉਂਦਾ ਟਰਾਲਾ ਤੇ ਠੀਕ ਹੈ, ਨਹੀਂ
ਆਉਣ ਲੱਗਾ, ਆਉਣ ਲੱਗਾ, ਭਾਜੀ ਹੁਣੀ ਕਹਿੰਦੇ।
ਠੀਕ ਹੈ ਜੀ।
ਭਰੋਗੇ ਨਾ ਫਿਰ ਤੀਜਾ?
ਹਾਂਜੀ, ਹਾਂਜੀ।
ਚਲੋ, ਹੋਰ?
ਠੀਕ।
ਠੀਕ ਠਾਕ, ਚਲੋ। ਲਓ ਵੀ ਦੋਸਤੋ, ਕਾਲੂ ਭਾ ਸਾਡਾ ਤੀਜਾ ਟਰਾਲਾ ਲੈ ਕੇ ਆ ਗਿਆ ਵਾ ਤੇ ਹੁਣ ਆਪਾਂ ਤੀਜਾ ਟਰਾਲਾ ਲੱਗੇ ਆਂ ਲੋਡ ਕਰਨ ਜੀ। ਇਹਨੇ ਸ਼ਦਾਈ ਨੇ ਹੁੱਕ ਸੁੱਟਤੀ ਐ ਥੱਲੇ ਟਰਾਲੀ, ਮਸਾਂ ਹੀ ਪਾਈ ਐ ਤਾਂ ਚੁੱਕ ਕੇ। ਲਓ ਜੀ, ਟਰਾਲੇ ਦੀ ਹੁੱਕ ਲੱਗ ਗਈ ਐ, ਥੱਲੇ ਡਿੱਗ ਪਈ ਐ ਤੇ ਹੁਣ ਚੁੱਕਣ ਲੱਗੇ ਆ, ਕੋਸ਼ਿਸ਼ ਕਰਨ ਲੱਗੇ ਆ। ਕਾਲੂ ਭਾ ਆ ਗਿਆ 4x4 ਲੈ ਕੇ ਤੇ ਵੇਹਨੇ ਆਂ ਹੁਣ ਕੀ ਬਣਦਾ।
ਮੈਂ ਕੱਸਣ ਲੱਗਾ।
ਚੱਲ ਜਾ। ਲਓ ਜੀ, ਹੁੱਕ ਆਪਾਂ ਦਿੱਤੀ ਆ ਚੁੱਕ ਤੇ ਇੱਧਰ 4x4 ਤਾਂਹ ਚੁੱਕਿਆ ਗਿਆ ਵਾ। ਕੰਮ ਪੂਰਾ ਖਤਰੇ ਵਾਲਾ ਬਣਿਆ ਪਿਆ ਵਾ, ਲੱਗੇ ਆ। ਇੱਕ ਟਰੈਕਟਰ ਤੇ ਮੈਂ ਵਾਂ, ਇੱਕ ਟਰੈਕਟਰ ਤੇ ਕਾਲੂ ਭਾ, ਮੂੰਹ ਕਰ।
ਚੁੱਕੀ ਗਈ ਜੀ। ਲਓ ਜੀ, ਗੁੱਲਾ ਪੈ ਚੱਲਿਆ ਤੇ ਆਰਾਮ ਨਾਲ, ਆਰਾਮ ਨਾਲ, ਲੱਤ ਨਾ ਹਿੱਲ ਜੇ। ਬਸ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਆ ਸੀਟ ਤੇ ਕੋਠੀ ਜੀ। ਕਿਹੜੀ ਆ?
ਆ ਗੁੱਲਾ ਵਾ, ਇੱਧਰ ਆ।
ਲਓ ਜੀ, ਇਹਨੂੰ ਕੱਢੀਏ ਹੁਣ ਬਾਹਰ ਆਪਾਂ। ਸਿੱਧਾ ਸਿੱਧਾ ਜਾਣ ਦੀ, ਸਿੱਧਾ ਸਿੱਧਾ। ਸਿੱਧਾ ਸਿੱਧਾ ਜਾਣਾ ਈ, ਸਿੱਧਾ ਸਿੱਧਾ। ਜ਼ੋਰ ਲਾਈਏ ਮਗਰੋਂ, ਬੰਪਰ ਲਾਈਏ ਮਗਰੋਂ ਦੂਜੇ ਟਰੱਕ ਦਾ, ਦੂਜੇ ਟਰਾਲੇ ਦਾ ਬੰਪਰ ਲਾਈਏ ਮਗਰੋਂ। ਕੱਢ ਦੇ, ਕੱਢ ਦੇ, ਸਿੱਧਾ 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 ਜਾਣ ਦੇ, ਸਿੱਧਾ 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 ਸਿੱਧਾ। ਲਓ ਜੀ, 4x4 ਨੇ ਕੱਢਤਾ ਜੀ ਟਰਾਲਾ, ਬੜਾ ਖੁੱਭਿਆ ਸੀ ਗਿੱਲੇ ਥਾਂ ਤੇ, ਤੇ ਹੁੱਕ ਵੀ ਕੱਢਤੀ ਹੈ ਨਾਲ ਦੂਜੀ ਆਪਣੇ ਟਰੈਕਟਰ ਨੇ, ਮਹਿੰਦਰਾ ਅਰਜਨ ਵਾਲਿਆਂ ਦੇ ਨੇ। ਜਾਣ ਦੇ, ਜਾਣ ਦੇ, ਜਾਣ ਦੇ। ਸੋ ਆਹ ਆਪਣੇ ਟਰਾਲੇ ਲੋਡ ਕਰ ਖਿਲਾਰ ਤੇ ਜੇ, ਭਰ ਕੇ ਲੋਡ ਕਰਕੇ ਰੱਸੇ ਰੁੱਸੇ ਵੀ ਪਾ ਤੇ। ਤੀਸਰਾ ਉਹ ਆ, ਦੂਜਾ ਆ, ਤੀਜਾ ਆਹ।
ਤੇ ਹੁਣ ਆਪਾਂ ਚੱਲੇ ਆ ਜੀ ਘਰਾਂ ਨੂੰ। ਧੁੰਦ ਧੁੰਦ ਫੇਰ ਪੈ ਗਈ ਆ ਤੇ ਠੰਡ ਵੀ ਕਾਫੀ ਹੋ ਚੁੱਕੀ ਹੈ ਤੇ ਹੌਲੀ ਹੌਲੀ ਆਪਾਂ ਨਿਕਲਦੇ ਆ ਜੀ ਘਰਾਂ ਨੂੰ।
ਵੀਰ ਸਿੰਘ ਜੀ, ਤਿਆਰੀ ਹੈ ਘਰਾਂ ਨੂੰ?
ਹਾਂਜੀ, ਤਿਆਰੀ ਆ ਜੀ।
ਵਧੀਆ ਰਿਹਾ ਦਿਨ ਤੁਹਾਡਾ?
ਬਹੁਤ ਵਧੀਆ ਰਿਹਾ ਜੀ।
ਠੰਡ ਠੁੰਡ ਦਾ ਮੌਸਮ ਕਿੱਦਾਂ ਵਾ?
ਠੰਡ ਤਾਂ ਬਹੁਤ ਆ ਜੀ।
ਬਹੁਤ ਜ਼ਿਆਦਾ ਵਾ, ਧੁੰਦ ਵੀ ਬਹੁਤ ਜ਼ਿਆਦਾ ਪੈਂਦੀ ਹੈ।
ਧੁੰਦ ਵੀ ਬਹੁਤ ਆ ਜੀ।
ਚਲੋ ਚੱਲੇ ਫਿਰ ਹੁਣ ਘਰਾਂ ਨੂੰ?
ਹਾਂਜੀ, ਹਾਂਜੀ, ਚੱਲੀਏ।
ਚਲੋ ਫਿਰ ਚੱਲੀਏ, ਚਲੀਏ। ਓਕੇ ਓਕੇ। ਵਾਹ ਜੀ ਵਾਹ, ਕਿੰਨੀ ਧੁੰਦ ਜ਼ਿਆਦਾ ਪਈ ਆ ਤੇ ਘਰਾਂ ਨੂੰ ਜਾ ਰਹੇ ਆ। ਬਹੁਤ ਜ਼ਿਆਦਾ ਧੁੰਦ ਪਈ ਆ, ਬਹੁਤ ਜ਼ਿਆਦਾ ਸੰਘਣੀ ਜ਼ਿਆਦਾ ਧੁੰਦ ਪਈ ਆ, ਕੋਈ ਕਹਿ ਨਹੀਂ ਸਕਦੇ ਕਿ ਕਿੰਨੀ ਹੈ। ਵੇਖ ਸਕਦੇ ਜੇ, ਕੱਖ ਨਹੀਂ ਲੱਭ ਰਿਹਾ ਅੱਗੋਂ, ਕੋਈ ਚੀਜ਼ ਨਹੀਂ ਲੱਭ ਰਹੀ। ਜਿੱਦਾਂ ਸਵੇਰੇ ਆਏ ਹਾਂ, ਉੱਦਾਂ ਹੀ ਜਾ ਰਹੇ ਹਾਂ। ਦੋਸਤੋ, ਮੈਂ ਆ ਗਿਆ ਜੀ ਘਰ। ਇੱਧਰ ਤੇਜੂ, ਇੱਧਰ ਗੋਲੂ। ਗੋਲੂ, ਕਿੱਦਾਂ?
ਠੀਕ ਆ।
ਠੀਕ ਹੈ। ਕੀ ਕਰਨ ਦੇ?
ਬਸ ਟੀ ਵੀ ਵੇਖਣ ਦੇ।
ਠੀਕ ਹੈ, ਰੋਟੀ ਖਾ ਲਈ? ਇੱਧਰ ਸਾਡਾ ਮੰਨਤ ਚਾ ਚਾ, ਇੱਧਰ ਤੇਜ ਹੈ, ਤੇਜ ਕਹਿੰਦਾ ਮੈਨੂੰ ਫੋਨ ਦਿਓ। ਤੇ ਹੁਣ ਆਪਣਾ ਜਿਹੜਾ ਅੱਜ ਦਾ ਵਲੌਗ ਆ, ਆਪਾਂ ਇੱਥੇ ਕਰਦੇ ਹਾਂ ਜੀ ਸਮਾਪਤੀ ਤੇ ਸਵੇਰੇ ਫੇਰ ਨਵੇਂ ਵਲੌਗ ਦੇ ਨਾਲ ਆਪਾਂ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤੇ ਤਦ ਤੱਕ ਲਈ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਲਾਮ ਸਾਰੇ ਵੀਰਾਂ ਨੂੰ, ਸਾਰੇ ਭਰਾਵਾਂ ਨੂੰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਚੰਗੀ ਲੱਗੇ ਤੇ ਲਾਈਕ ਜ਼ਰੂਰ ਕਰਿਓ। Thank you.